ਅੱਜ ਦੀ ਵੀਡੀਓ ਜਿਹੜੇ ਪੀਜੇ ਦੇ ਸ਼ੌਕੀਨ ਹੈ ਉਹਨਾਂ ਲਈ ਖਾਸ ਹੈ, ਕਿਉਂਕਿ ਫਰੀਦਕੋਟ ਦੇ ਵਿੱਚ ਜਿੱਥੇ ਬਾਬਾ ਸ਼ੇਖ ਫਰੀਦ ਜੀ ਦਾ ਆਗਮਨ ਪੁਰਬ ਹੈ, ਲ- ਵੱਖ-ਵੱਖ ਲੰਗਰ ਲੱਗ ਰਹੇ ਨੇ, ਤਾਂ ਫਰੀਦਕੋਟ ਦੇ ਵਿੱਚ ਲਜ਼ੀਜ਼ ਵਾਲੇ ਸਰਦਾਰਾਂ ਵੱਲੋਂ ਸ਼ੁਰੂ ਕੀਤਾ ਗਿਆ ਹੈ ਕਿ ਪੀਜ਼ਾ ਇੱਕ ਦੇ ਨਾਲ ਇੱਕ ਫ੍ਰੀ ਹੈ। ਅਸੀਂ ਇੱਥੇ ਕਿਉਂ ਪਹੁੰਚੇ ਹਾਂ? ਪਹੁੰਚਣ ਦਾ ਕਾਰਨ ਇਹ ਹੈ ਕਿ ਕਈ ਵਾਰ ਫ੍ਰੀ ਦੇ ਨਾਂ ਦੇ ਉੱਪਰ ਲੋਕਾਂ ਨਾਲ ਠੱਗੀ ਵੀ ਕੀਤੀ ਜਾਂਦੀ ਹੈ। ਇਹ ਸੱਚ ਜਾਣਨ ਲਈ ਇੱਥੇ ਪਹੁੰਚੇ ਹਾਂ। ਸਾਡੇ ਨਾਲ ਲਜ਼ੀਜ਼ ਵਾਲੇ ਸਰਦਾਰ ਗੁਰਸੇਵ ਸਿੰਘ ਭਾਣਾ ਜੀ ਮੌਜੂਦ ਹੈ। ਭਾਣਾ ਸਾਹਿਬ, ਪਹਿਲੇ ਤਾਂ ਖਬਰਨਾਮਾ ਤੁਹਾਡਾ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਬਈ ਜਗਤਾਰ, ਤੇ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਅਹ ਚਰਚਾ ਚੱਲੀ ਪਈ ਹੈ ਕਿ ਭਾਣਾ ਸਾਹਿਬ ਨੇ ਇੱਕ ਨਾ ਇੱਕ ਪੀਜ਼ਾ ਫ੍ਰੀ ਕਰਤਾ, ਤੇ ਮੈਂ ਕਿਹਾ ਚੱਲ ਫ੍ਰੀ ਵਾਲਾ ਖਾ ਕੇ ਆਉਣੇ ਆ, ਪੈਸੇ ਤੇ ਚੱਲ ਆਪਾਂ ਦੇ ਹੀ ਦੇਣੇ ਆ, ਚਲ ਅੱਜ ਫ੍ਰੀ ਵਾਲਾ ਖਾ ਕੇ ਵੇਖਣੇ ਕਿ ਵਾਕਈ ਇਹ ਚੀਜ਼ ਤੁਸੀਂ ਕੀਤੀ ਇੱਥੇ।
ਦੇਖੋ ਬਈ, ਪਤਾ ਕੀ ਹੈ, ਬਾਬਾ ਸ਼ੇਖ ਫਰੀਦ ਜੀ ਦਾ ਆਗਮਨ ਪੁਰਬ ਹੈ। ਪਹਿਲਾਂ ਤਾਂ ਸਾਰੇ ਸ਼ਹਿਰ ਵਾਸੀਆਂ ਨੂੰ ਬਾਬਾ ਫਰੀਦ ਜੀ ਦੇ ਆਗਮਨ ਪੁਰਬ ਦੀਆਂ ਲੱਖ ਲੱਖ ਵਧਾਈਆਂ। ਬਾਬਾ ਫਰੀਦ ਜੀ ਦਾ ਆਗਮਨ ਪੁਰਬ ਤੇ ਅੱਗੇ ਨਾ ਅਸੀਂ ਪੀਜ਼ੇ ਦਾ ਲੰਗਰ ਲਾਉਣੇ ਹੂੰ ਪੀਜ਼ੇ ਦੇ ਲੰਗਰ ਜੋ ਲਾਉਣੇ ਆ ਨਾ, ਇੱਥੇ ਫਿਰ ਕਈ ਵਾਰੀ ਲੋੜ ਬੰਦੇ ਲੋੜਵੰਦ ਬੰਦੇ ਰਹਿ ਜਾਂਦੇ ਆ ਵੀ ਜਿਨ੍ਹਾਂ ਨੂੰ ਆਪਾਂ ਖਵਾਉਣਾ ਚਾਹੁੰਦੇ ਆ, ਕਈ ਵਾਰੀ ਉਹ ਰਹਿ ਜਾਂਦੇ ਆ। ਸੋ ਕੁਛ ਕੁ ਪਿਛਲੇ ਸਾਲ ਤੁਸੀਂ ਦੇਖਿਆ ਕੰਟਰੋਵਰਸੀ ਵੀ ਹੋ ਗਈ ਸੀ, ਤੇ ਅਸੀਂ ਐਰਕੀ ਇਹ ਕਰਤਾ ਵੀ ਆਪਦੇ ਖਰਚੇ ਕਵਰ ਕਰ ਲਾਂਗੇ ਚਲੋ, ਤੇ ਇੱਕ ਨਾ ਇੱਕ ਕਰਤਾ ਵੀ ਇੱਕ ਪੀਜ਼ੇ ਦੇ ਪੈਸੇ ਦਿਓ, ਦੂਜਾ ਪੀਜ਼ਾ ਫ੍ਰੀ। ਸੋ ਇਹ ਚਲੋ ਐਂ ਵੀ ਸੰਗਤਾਂ ਨਾਲ ਜਿਹੜਾ ਹੈਗਾ ਇੱਕ ਤਾਂ ਪ੍ਰਚਾਰ ਹੋ ਜਾਂਦਾ ਕੰਮ ਦਾ, ਔਰ ਸੰਗਤਾਂ ਦੇ ਮਨਾਂ 'ਚ ਜਿਹੜੀ ਆ ਭਾਵਨਾ ਇਹ ਆਉਂਦੀ ਹੈ ਕਿ ਭਾਈ ਵੀ ਬਾਬਾ ਫਰੀਦ ਦੇ ਸਥਾਨ ਤੇ ਬੈਠੇ ਆ ਤੇ ਬਾਬਾ ਫਰੀਦ ਦੇ ਸਥਾਨ ਤੇ ਬਾਬਾ ਫਰੀਦ ਦੇ ਨਾਮ ਤੇ ਆਗਮਨ ਪੁਰਬ ਆ, ਉਹਨਾਂ ਦੇ ਆਗਮਨ ਪੁਰਬ ਆ, ਤੇ ਅਸੀਂ ਭਾਈ ਜੇ ਗਏ ਆ ਉੱਥੇ ਮੱਥਾ ਟੇਕਣ ਤਾਂ ਸਾਨੂੰ ਪੀਜ਼ਾ ਵੀ ਜਿਹੜਾ ਹੈਗਾ ਇੱਕ ਨਾ ਇੱਕ ਫ੍ਰੀ ਮਿਲ ਗਿਆ। ਵੀ ਫੈਮਿਲੀ ਗਈ ਸੀ, ਇੱਕ ਨਾਲ ਪੂ- ਪੂਰਾ ਨਹੀਂ ਹੁੰਦਾ, ਇੱਕ ਤਾਂ ਸਾਨੂੰ ਫ੍ਰੀ ਮਿਲ ਗਿਆ, ਦੋਵਾਂ ਨਾਲ ਸਾਨੂੰ ਵਾਧੂ ਹੋ ਗਿਆ।
ਅਹ ਜੇ ਗੱਲ ਕਰੀਏ ਤਾਂ ਇਹ ਆਫਰ ਲੰਬਾ ਹੈਗਾ ਕਿ ਕਿਸ ਕੋਈ ਅਹ, ਸੀਮਿਤ ਰੱਖਿਆ ਵੀ ਆਹ ਸੀਮਿਤ ਸਮੇਂ ਤੱਕ?
ਇਹ ਵੀ ਪੰਜ ਦਿਨ ਦਾ ਸੀਗਾ, ਉੱਨੀ ਤੋਂ ਲੈ ਕੇ ਤੇਈ ਸਤੰਬਰ ਤੱਕ ਹੈਗਾ ਆਪਣਾ, ਤੇ ਅੱਜ ਆਪਣੀ ਅ, ਵੀਹ ਤਰੀਕ ਹੋ ਗਈ ਆ, ਤਿੰਨ ਦਿਨ ਹੋਰ ਪਏ।
ਜਿਵੇਂ ਕਿ ਵੇਖਿਆ ਕਿ ਅਕਸਰ ਹੀ ਹੁਣ ਪੰਜਾਬ 'ਚ ਮੁੱਦਾ ਚੱਲਿਆ ਹੈ ਭਈਏ ਭਜਾਓ, ਭਈਏ ਭਜਾਓ। ਸਸਤੀ ਦੇ ਨਾਂ ਤੇ ਤੁਸੀਂ ਵੀ ਕਿਤੇ ਭਈਆਂ ਵਾਲਾ ਕੰਮ ਤਾਂ ਨਹੀਂ ਕਰੀ ਜਾਂਦੇ ਵੀ ਜੋ ਆਵੇ ਸੋ ਰਾਜੀ ਆਵੇ, ਜਾਣ ਦੋ ਲੋਕਾਂ ਨੂੰ, ਕੋਈ ਨਹੀਂ ਸਸਤਾ, ਕੋਈ ਨਹੀਂ ਝੂਰੀ ਹੋਈ?
ਬਾਈ ਸਾਡਾ ਸਾਡੀ ਕੋਸ਼ਿਸ਼ ਹੁੰਦੀ ਹੈ, ਕਿਉਂਕਿ ਅ, ਇਹ ਤਾਂ ਹੈ ਨਹੀਂ ਵੀ ਜਦੋਂ ਸਾਡੀ ਫੈਮਿਲੀ ਨੇ ਪੀਜ਼ਾ ਖਾਣਾ ਜਾਂ ਅਸੀਂ ਖੁਦ ਖਾਣਾ ਤਾਂ ਅਸੀਂ ਕੁਝ ਵੱਖਰਾ ਮਾਰਕੀਟ ਚੋਂ ਲੈ ਕੇ ਆਵਾਂਗੇ ਫਿਰ ਬਣਾਵਾਂਗੇ। ਨਹੀਂ, ਜੋ ਅਸੀਂ ਸਵੇਰੇ ਤਿਆਰ ਕਰ ਲਿਆ ਅਸੀਂ ਉਹ ਚੀਜ਼ ਨੂੰ ਅ, ਸ਼ਾਮ ਤੱਕ ਖਵਾਉਣਾ ਤੇ ਉਹਦੇ ਵਿੱਚੋਂ ਅਸੀਂ ਆਪ ਵੀ ਖਾਣਾ। ਅਸੀਂ ਅੱਠ ਦਸ ਜਾਣੇ ਆ ਸਾਰੇ ਸਟਾਫ ਦੇ ਨਾਲ ਮੈਂ, ਅਸੀਂ ਆਪ ਜਦੋਂ ਭੁ- ਭੁੱਖ ਲੱਗਦੀ ਹੈ, ਕੋਈ ਪੀਜ਼ਾ ਬਰਗਰ ਆ ਚਾਹੇ ਸਭ ਆ, ਕੋਈ ਵੀ ਚੀਜ਼ ਅਸੀਂ ਖਾਣੀ ਆ ਤਾਂ ਅਸੀਂ ਵਿੱਚੋਂ ਹੀ ਖਾਣੀ ਆ। ਉਹੀ ਸਬਜ਼ੀਆਂ, ਉਹੀ ਸਾਡੀ ਜਿਹੜੀ ਆ ਬੇਸ ਆ, ਉਹੀ ਸਾਡੇ ਬਣ, ਸਾਰਾ ਕੁਝ ਉਹੀ ਆ ਜਿਹੜਾ ਅਸੀਂ ਸੰਗਤ ਨੂੰ ਇੱਥੇ ਖਵਾਉਣੇ ਆ, ਸਾਡੇ ਗਾਹਕਾਂ ਨੂੰ ਖਵਾਉਣੇ ਆ। ਸੋ ਸਾਡੀ ਕੋਸ਼ਿਸ਼ ਹੁੰਦੀ ਆ, ਇਹ ਅੱਜ ਆਫਰ ਦੇ ਨਾਮ ਤੇ ਨਹੀਂ ਇਕੱਲਾ, ਅਸੀਂ ਪਹਿਲਾਂ ਵੀ ਜਿੰਨਾ ਸਾਡਾ ਪਹਿਲਾਂ ਅਸੀਂ ਆਪਦੇ ਕਾਰੋਬਾਰ ਨੂੰ ਵੱਖਰਾ ਕਰਦੇ ਹਾਂ ਤਾਂ ਵੀ ਅਸੀਂ ਉਸ ਤਰੀਕੇ ਨਾਲ ਕਰਦੇ ਹਾਂ ਕਿ ਸਾਡੀ ਕੋਈ ਕੰਪਲੇਂਟ ਨਾ ਆਵੇ। ਅਸੀਂ ਗਾਹਕ ਨਾਲੇ ਪਹਿਲਾਂ ਹੀ ਗੱਲ ਕਰਦੇ ਹਾਂ ਵੀ ਭਾਈ ਜੇ ਸਾਡੇ ਤੋਂ ਕੁਝ ਖਾ ਰਹੇ ਹੋ ਕੁਛ ਤੇ ਸਾਡੀ ਸ਼ਿਕਾਇਤ ਸਾਡੇ ਲਈ ਕੋਈ ਤੁਹਾਡੇ ਮਨ 'ਚ ਹੈਗੀ ਆ, ਕੋਈ ਸਵਾਲ ਹੈਗਾ ਜਾਂ ਸਾਡੇ 'ਚ ਕਮੀ ਹੈਗੀ ਹੋਈ ਤਾਂ ਸਾਨੂੰ ਪਹਿਲਾਂ ਉਹ ਦੱਸੋ ਵੀ ਅਸੀਂ ਸੁਧਾਰੀਏ। ਉਹਦਾ ਕਾਰਨ ਆ ਸਾਡਾ ਅਸੀਂ ਅੱਗੇ ਅੱਗੇ ਤਾਂ ਵੱਧ ਸਕਦੇ ਹਾਂ। ਜੇ ਅਸੀਂ ਆਪਦੀਆਂ ਗਲਤੀਆਂ ਨੂੰ ਪਾਸੇ ਰੱਖ ਕੇ ਤੇ ਆਪਦਾ ਜਿਹੜਾ ਇੱਕ ਦੋ ਪੈਕ ਚੰਗੇ ਆ ਉਹਨੂੰ ਗਾਂਹ ਲੈ ਕੇ ਜਾਵਾਂਗੇ ਤਾਂ ਅਸੀਂ ਡਿੱਗ ਪਾਂਗੇ। ਸੋ ਅਸੀਂ ਪਹਿਲਾਂ ਆਪਦੀਆਂ ਗਲਤੀਆਂ ਨੂੰ ਮੁੱਖ ਰੱਖਦੇ ਹਾਂ, ਚੰਗੀਆਂ ਗੱਲਾਂ ਬਾਅਦ 'ਚ।
ਹਾਂ, ਮੈਂ ਆਪਣੇ ਕੈਮਰਾਮੈਨ ਕਹੂੰਗਾ ਵੀ ਅੱਗੇ ਪੀਜ਼ੇ ਪਹਿਲਾਂ ਬਣਦੇ ਵੀ ਦੇਖੀ ਹੈਗੀ ਆ ਆਪਣੀ, ਵਾਕਈ ਉਹ ਕੁਆਲਿਟੀ ਦਾ ਬਣ ਰਿਹਾ। ਬਾਕੀ ਭਾਣਾ ਸਾਹਿਬ ਨਾਲ ਆਪਾਂ ਗੱਲਬਾਤ ਕਰਾਂਗੇ। ਤੇ ਜੇ ਆਫਰ ਲਾਉਣ ਤੋਂ ਬਾਅਦ ਹੁਣ ਕਿਵੇਂ ਦਾ ਰਿਸਪੌਂਸ ਜਿਹੜਾ ਮਿਲ ਰਿਹਾ?
ਬਹੁਤ ਵਧੀਆ ਬਾਈ ਜੀ, ਠੀਕ ਆ। ਥੋੜਾ ਜਿਹਾ ਗੱਡੀਆਂ ਨਹੀਂ ਆਉਂਦੀਆਂ ਕਰਕੇ ਉਹ ਫਰਕ ਹੈਗਾ ਚਲੋ, ਪਰ ਸੰਗਤ ਜਿਹੜੇ ਵਾਪਸੀ ਆ ਰਹੇ ਆ, ਪੈਦਲ ਚੱਲ ਕੇ ਆ ਰਹੇ ਆ, ਮੋਟਰਸਾਈਕਲ ਤੇ ਆ ਰਹੇ ਆ, ਤਾਂ ਸਾਡੇ ਤੱਕ ਪਹੁੰਚ ਰਹੇ ਆ। ਔਰ ਕਿਉਂਕਿ ਜਿਨ੍ਹਾਂ ਨੇ ਖਾਣਾ, ਸ਼ਹਿਰ ਵਾਸੀ ਜਿਹੜੇ ਲੋਕਲ ਹੈਗੇ ਆ, ਜਿਨ੍ਹਾਂ ਨੇ ਖਾਣਾ ਤਾਂ ਸਾਨੂੰ ਫੋਨ ਕਰ ਦਿੰਦੇ ਆ ਜਾਂ ਉਹ ਆਪ ਆ ਕੇ ਲੈ ਜਾਂਦੇ ਆ ਫੋਨ ਤੋਂ ਲਗਵਾ ਕੇ ਆਰਡਰ, ਹਨਾ, ਜਾਂ ਜਿਹੜੇ ਮੱਥਾ ਟੇਕਣ ਆਏ ਹੁੰਦੇ ਆ ਉਹ ਲੈ ਜਾਂਦੇ ਆ। ਸੋ ਵਧੀਆ, ਬਾਬੇ ਦੀ ਕਿਰਪਾ ਨਾਲ ਜਿਵੇਂ ਪਹਿਲਾਂ ਸੀ ਉਵੇਂ ਚੱਲ ਰਿਹਾ, ਵਧੀਆ।
ਤੇ ਇੱਕ ਵੇਖਿਆ ਗਿਆ ਕਿ ਸਾਰੇ ਗੁਰਸਿੱਖ ਵੀਰ ਹੀ ਤੁ- ਤੁਹਾਡੇ ਕੋਲ ਹੈਗੇ ਹਨਾ, ਇਹ ਵੀ ਤੁਹਾਡੀ ਇੱਕ ਕਹਿ ਦਈਏ ਮਹਾਨਤਾ, ਕਲਾ ਕਹਿ ਦਈਏ, ਜਾਂ ਆਪਣੇ ਨੌਜਵਾਨਾਂ ਨੂੰ ਪ੍ਰਮੋਟ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਗਈ ਆ, ਤੇ ਸਮਾਜ ਦੇ ਨਾਲ ਤੁਸੀਂ ਵਧੀਆ ਦੇ ਰਹੇ ਹੋ। ਅਸੀਂ ਹੁਣ ਫ੍ਰੀ ਵਾਲਾ ਖਾ ਕੇ ਵੇਖਾਂਗੇ।
ਬਾਈ ਪਹਿਲ ਕਦਮੀ ਆ, ਚਲੋ ਪਹਿਲ ਕਦਮੀ ਆ ਕਿ ਸਾਨੂੰ ਹੋਰ ਬ੍ਰਾਂਡ ਜਿਹੜੇ ਆ ਸਾਡੇ ਤੋਂ ਕੁਝ ਹੋਰ ਮੰਗਦੇ ਆ, ਕਲੀਨ ਸ਼ੇਵ ਮੰਗਦੇ ਆ, ਪੱਗ ਨਹੀਂ ਟੋਪੀ ਮੰਗਦੇ ਆ, ਹਨਾ, ਇੱਦਾਂ ਦੀਆਂ ਗੱਲਾਂ ਸੀ। ਸੋ ਅਸੀਂ ਸੋਚਿਆ ਵੀ ਕਿਉਂ ਨਾ ਵੀ ਆਪਾਂ ਜੇ ਆਪਾਂ ਕੰਮ ਕਰਨਾ, ਆਪਦੇ ਮੁੰਡੇ ਨੂੰ ਕੰਮ ਕਰਾਉਣਾ, ਤੇ ਆਪਾਂ ਉਹ ਚੀਜ਼ ਬਣਾਈਏ ਵੀ ਸਾਡੇ ਮੁੰਡੇ ਆਪਦੇ ਅੱਗੇ ਆ ਕੇ ਕੰਮ ਕਰ ਸਕਣ। ਅਸੀਂ ਡਿਮਾਂਡ ਰੱਖ ਲਈ ਵੀ ਜਿਹਨੇ ਕੰਮ ਸ਼ੁਰੂ ਕਰਨਾ ਆਪਦਾ ਤੇ ਚਾਹੇ ਸਾਡੇ ਨਾਲ ਕਰਨਾ, ਉਹ ਬਈ ਦਸਤਾਰ ਵਾਲਾ ਮੁੰਡਾ ਹੋਵੇ, ਸਰਦਾਰ ਮੁੰਡਾ ਹੋਵੇ, ਅਸੀਂ ਉਹਨੂੰ ਕੰਮ ਦੇਵਾਂਗੇ ਔਰ ਉਹਨੂੰ ਕੰਮ ਖਿਲਾਵਾਂਗੇ, ਉਹਨੂੰ ਅਸੀਂ ਤਨਖਾਹ ਤੇ ਕੰਮ ਦੇਵਾਂਗੇ।
ਬਾਕੀ ਤੁਸੀਂ ਅੰਦਰ ਦੇਖ ਸਕਦੇ ਹੋ ਕਿਵੇਂ ਅਹ, ਜਿਹੜਾ ਲੋ- ਨੌਜਵਾਨ ਮੁੰਡੇ ਨੇ ਲਗਾਤਾਰ ਧੜਾ ਧੜ ਪੀਜ਼ੇ ਦੇ ਪੀਜ਼ਾ ਬਣਾ ਰਹੇ ਨੇ। ਇਹ ਵਧੀਆ ਆਫਰ ਦਿੱਤਾ। ਇਹਦੀ ਲੋਕੇਸ਼ਨ ਵੀ ਤੁਹਾਨੂੰ ਦੱਸੀ ਹੈ। ਜਦੋਂ ਵੀ ਹੁਣ ਤੁਸੀਂ ਬਾਬਾ ਸ਼ੇਖ ਫਰੀਦ ਦੇ ਆਗਮਨ ਦੇ ਉੱਪਰ ਟਿੱਲਾ ਬਾਬਾ ਫਰੀਦ ਦੇ ਮੱਥਾ ਟੇਕਣ ਆਉਣਾ ਹੈ, ਤਾਂ ਤੁਸੀਂ ਇੱਥੇ ਜਿਹੜੀ ਪਾਰਕਿੰਗ ਹੈਗੀ, ਪਾਰਕਿੰਗ ਦੇ ਨਜ਼ਦੀਕ ਇਹ ਲਜੀਜ਼ ਵਾਲੇ ਸਰਦਾਰ ਬੈਠੇ ਆ, ਇਹਨਾਂ ਕੋਲੇ ਪੀਜ਼ਾ ਤੁਸੀਂ ਖਾ ਸਕਦੇ ਆ। ਬਹੁਤ ਵਧੀਆ ਪੀਜ਼ਾ ਅਸੀਂ ਅਕਸਰ ਖਾਂਦੇ ਰਹਿੰਦੇ ਆ, ਪਰ ਅਸੀਂ ਅੱਜ ਚੈੱਕ ਕਰਨਾ ਚਾਹਿਆ ਕਿ ਫ੍ਰੀ ਦੇ ਵਿੱਚ ਵੀ ਇਹ ਚੀਜ਼ ਉਹ ਦੇ ਰਹੇ ਆ ਕਿ ਨਹੀਂ ਦੇ ਰਹੇ, ਖਾਸ ਕਰਕੇ ਕਿਉਂਕਿ ਕਮੈਂਟ ਵੀ ਕਈ ਵਾਰ ਕਰ ਕਰ ਦਿੰਦੇ ਆ ਕਿ ਵੀਡੀਓ ਬਣਾਉਂਦੇ ਤਾਂ ਫ੍ਰੀ ਵਾਲਾ ਖਾਂਦੇ ਤੇ ਪ੍ਰਮੋਟ ਕਰ ਦਿੰਦੇ ਆ। ਪਰ ਇੱਕ ਵਾਰੀ ਪੀਜ਼ਾ ਤੁਸੀਂ ਸਾਡੇ ਕਹਿਣ ਤੇ ਇਹਦੇ ਖਾ ਕੇ ਜ਼ਰੂਰ ਦੱਸਿਓ, ਕਮੈਂਟ ਵੀ ਦੱਸਿਓ ਜਿਹਨੇ ਖਾਧਾ, ਜਿਹਨੇ ਨਹੀਂ ਖਾਧਾ ਉਹ ਵੀ ਦੱਸਿਓ, ਹਨਾ। ਤੇ ਅਸੀਂ ਤਾਂ ਇਹੀ ਕਹਾਂਗੇ ਕਿ ਸਾਡੇ ਭਰਾਵਾਂ ਦਾ ਜਿੱਥੇ ਹੁਣ ਪਿਛਲੇ ਪਾਸੇ ਅ, ਮੁੱਦਾ ਚੱਲਿਆ ਸੀ ਕਿ ਅ, ਭਈਆਂ ਨੂੰ ਭਜਾਉਣਾ ਹੈ, ਤੇ ਪਰ ਜੇ ਅਸੀਂ ਪੰਜਾਬੀ ਹੋ ਕੇ ਪੰਜਾਬੀਆਂ ਸਪੋਰਟ ਕਰਾਂਗੇ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਾਂਗੇ ਤੇ ਆਪੇ ਭਲਾਈ ਹੋਊਗੀ। ਪਰ ਇੱਥੇ ਦਿਖਾਉਣੇ ਆ ਤੇ ਇਹ ਜਿਹੜੀ ਰੌਣਕ ਵੀ ਤੁਸੀਂ ਵੇਖੋ ਬਾਹਰ ਲੱਗੀ ਹੋਈ ਆ, ਅ, ਪੂਰੀ ਲੋਕੇਸ਼ਨ ਵੀ ਤੁਹਾਨੂੰ ਇੱਕ ਵਾਰੀ ਸਮਝਾਉਣੇ ਆ ਅਸੀਂ। ਆ ਆ ਜਾ। ਤਾਂ ਤਾਂ ਇੱਕ ਵਾਰ ਤੁਹਾਨੂੰ ਲੋਕੇਸ਼ਨ ਦਿਖਾਉਣੇ ਆ। ਇਸ ਟਾਈਮ ਇਹ ਰਸਤਾ ਜਿਹੜਾ ਹੈਗਾ ਟਿੱਲਾ ਬਾਬਾ ਫਰੀਦ ਨੂੰ ਜਾਂਦਾ ਹੈ ਤੇ ਸਾਹਮਣੇ ਉਹ ਜੈਨ ਸਕੂਲ ਵਾਲੀ ਗਲੀ ਹੈਗੀ ਆ। ਤੇ ਦੂਜੇ ਪਾਸੇ ਗੱਲ ਕਰੀਏ ਤਾਂ ਇਧਰਲੇ ਪਾਸਿਓਂ ਜਿਹੜਾ ਹੈਗਾ ਮਾਈਖਾਨਾ ਮਹੱਲਾ, ਜਿੱਧਰ ਪਾਰਕਿੰਗ ਹੈਗੀ ਇਧਰਲੇ ਪਾਸੇ ਹੈਗਾ। ਤੇ ਨਾਲ ਹੀ ਘੁੰਮ ਕੇ ਗੱਲ ਕਰੀਏ ਤਾਂ ਇਧਰ ਕਿਲੇ ਦੀ ਜਿਹੜੀ ਬੈਕ ਸਾਈਡ ਇਧਰਲੇ ਪਾਸਿਓਂ ਆਉਣੇ ਆ ਤਾਂ ਸਾਹਮਣੇ ਜਿਹੜਾ ਇਹ ਲਜੀ ਵਾਲੇ ਸਰਦਾਰ ਖੜੇ ਨੇ। ਇਹਨਾਂ ਕੋਲ ਜਿਹੜਾ ਹੁਣ ਇੱਕ ਨਾ ਇੱਕ ਪੀਜ਼ਾ ਤੁਸੀਂ ਤੇਈ ਤਰੀਕ ਤੱਕ ਖਾ ਸਕਦੇ ਹੋ। ਤੇਈ ਤਰੀਕ ਤੱਕ ਇਹਨਾਂ ਵੱਲੋਂ ਜਿਹੜਾ ਆਫਰ ਲਾਇਆ ਗਿਆ ਹੈਗਾ, ਇੱਕ ਦੇ ਨਾਲ ਇੱਕ ਪੀਜ਼ਾ, ਸਿਰਫ ਪੀਜ਼ੇ ਉੱਪਰ ਹੀ ਹੈਗਾ, ਕਿਉਂਕਿ ਪਿਛਲੀ ਵਾਰ ਇਹਨਾਂ ਨੂੰ ਲੰਗਰ ਲਾਇਆ ਗਿਆ ਸੀ, ਉਸ ਸਮੇਂ ਕਈ ਵਾਰ ਸਵਾਲ ਉੱਠ ਜਾਂਦੇ ਸੀ, ਪਰ ਇਹਨਾਂ ਵੱਲੋਂ ਕੋਸ਼ਿਸ਼ ਕੀਤੀ ਗਈ ਹੈ ਕਿ ਕਿਸੇ ਦੀ ਕਿਵੇਂ ਨਾ ਕਿਵੇਂ ਉਸੇ ਰੇਟਾਂ ਦੇ ਵਿੱਚ, ਉਹੀ ਰੇਟ ਹੈ ਪਰ ਇੱਕ ਦੇ ਨਾਲ ਇੱਕ ਪੀਜ਼ਾ, ਉਹੀ ਚੀਜ਼ ਦੇ ਵਿੱਚ, ਉਹੀ ਸਮਾਨ ਦੇ ਵਿੱਚ, ਉਹੀ ਕੁਆਲਿਟੀ ਦੇ ਵਿੱਚ ਫਰੀਦਕੋਟ ਦੇ ਵਿੱਚ ਦਿੱਤਾ ਜਾ ਰਿਹਾ ਹੈ।